ਪ੍ਰਤਾਪ ਸਿੰਘ ਬਾਜਵਾ ਜਿਹੜੇ ਕਿ ਸੰਵਿਧਾਨਕ ਕੌਂਦੇ ਤੇ ਬਰਾਜ਼ਮਾਨ ਨੇ ਉਹਨਾਂ ਨੇ ਬੜੀ ਜਾਣ ਜਿਹੜੀ ਜ਼ਿੰਮੇਵਾਰੀ ਦਾ ਇਨਫਰਮੇਸ਼ਨ ਦਿੱਤੀ ਹੋਣੀ ਹੈ ਪਰ ਉਹਨਾਂ ਕੋਲੇ ਜਾਣਕਾਰੀ ਹੋਣੀ ਚਾਹੀਦੀ ਆ ਸੋ ਉਹਨਾਂ ਨੂੰ ਤੁਰੰਤ ਜਾਣਕਾਰੀ ਜਿਹੜੀ ਆ ਉਹ ਪੰਜਾਬ ਪੁਲਿਸ ਨਾਲ ਸ਼ੇਅਰ ਕਰਨੀ ਚਾਹੀਦੀ ਆ ਅੱਜ ਪੰਜਾਬ ਪੁਲਿਸ ਨੂੰ ਮਿਲ ਵੀ ਗਈ ਆ ਪੁੱਛ ਕੇ ਵੀ ਮਿਲ ਗਈ ਆ ਕਿਉਂਕਿ ਇਹ ਸਾਰਾ ਸਾਬਤ ਕਰਦਾਗਾ ਕਿ ਪ੍ਰਤਾਪ ਸਿੰਘ ਬਾਜਵਾ ਦੇ ਸੰਬੰਧ ਜਿਹੜੇ ਨੇਗੇ ਉਹ ਪਾਕਿਸਤਾਨ ਦੇ ਤਸਕਰਾਂ ਦੇ ਨਾਲ ਨੇ ਪਾਕਿਸਤਾਨ ਦੇ ਉਹਨਾਂ ਲੋਕਾਂ ਦੇ ਨਾਲ ਨੇ ਜਿਹੜੇ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਨੇ ਜਿਹੜੇ ਪੰਜਾਬ ਦੇ ਅੰਦਰ ਕਾਨੂੰਨ ਨੂੰ ਤੋੜਨਾ ਚਾਹੁੰਦੇ ਨੇ ਕਿ ਇਹ ਗੱਲ ਸਾਫ਼ ਆ ਤਾਂ ਮੈਂ ਸਮਝਦਾ ਕਾਂਗਰਸ ਪਾਰਟੀ ਨੂੰ ਤੁਰੰਤ ਉਹਨਾਂ ਨੂੰ ਅਹੁਦੇ ਤੋਂ ਹਟਾਉਣਾ ਚਾਹੀਦਾ ਔਰ ਕਾਂਗਰਸ ਪਾਰਟੀ ਨੂੰ ਤੁਰੰਤ ਉਹਨਾਂ ਆਪਣੀ ਪਾਰਟੀ ਤੋਂ ਕੱਢਣਾ ਚਾਹੀਦਾ ਉਏ ਸਵਿਧਾਨਕ ਅਹੁਦੇ ਤੇ ਰਹਿ ਕੇ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਦਰਵਾਜ਼ੇ ਆਏ ਨਹੀਂਗੇ ਸੋ ਇਹ ਅਭਦੀਰਨ ਕਿਆਕੇ ਬੇਰਿਕੋਨ ਇਨਫਰਮੇਸ਼ਨ ਆ ਸੋ ਇਹ ਸਭ ਕੁਝ ਸਾਬਤ ਕਰਦਾਗਾ ਕਿ ਉਹਨਾਂ ਦੇ ਸਵੰਧ ਜੜੇ ਦੇ ਕਿ ਉਹ ਪਾਕਿਸਤਾਨ ਦੇ ਨਾਲ ਨੇ ਇਹਦੀ ਜਿਹੜੀ ਜਾਂਚ ਆ ਉਹ ਹੋਣੀ ਚਾਹੀਦੀ ਆ ਤੇ ਮੈਂ ਸਰਦਾਰ ਭਗਵੰਤ ਸਿੰਘ ਮਾਝੀ ਨੂੰ ਬੇਨਤੀ ਕਰਾਂ ਕਿ ਤੁਰੰਤ ਇਹ ਜਾਂਚ ਹੋ ਕੇ ਉਹਦੇ ਖਿਲਾਫ ਸਖਤ ਤੋਂ ਸਖਤ ਕਰਵੇ ਇੰਨਾ ਵੱਡਾ ਵਿਅਰਣ ਕਰਦੋ ਕਿ ਨਹੀਂ ਕੋਈ ਚੱਕਰ ਵਾਲੀ ਗੱਲ ਨਹੀਂ ਤੇ ਮੇਰੇ ਤੋਂ ਪੁੱਛਕਿਛ ਮੈਂ ਪੂਰਾ ਕਾਫਰੇਟ ਕਰੂੰਗਾ ਬਿਲਕੁਲ ਮੈਂ ਸਰੰ ਦਾ ਕਾਰਵਾਈ ਹੋਣੀ ਚਾਹੀਦੀ ਆ ਜਿਸ ਜਿਹੜਾ ਵਿਅਕਤੀ ਐਡੇ ਸਵਿਧਾਨਕ ਅਹੁਦੇ ਤੇ ਬ ਤੇ ਦੱਸ ਰਿਹਾਗਾ ਤਾਂ ਜੇ ਉਹ ਜਾਣਕਾਰੀ ਝੂਠੀ ਆ ਉਦੋਂ ਤੇ ਕਰ ਵੀ ਹੋਣੀ ਚਾਹੀਦੀ ਐਨਾ ਵੱਡਾ ਬਿਆਨ ਜਿਹੜਾ ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਕੀ ਮਨਸ਼ਾ ਲੱਗਦੀ ਹੈਗੀ ਸੋ ਮੈਂ ਸਮਝਦਾ ਇਹ ਮੰਦ ਭਾਵਨਾ ਨਾਲ ਦਿੱਤਾ ਬਿਆਨ ਹੈਗਾ ਔਰ ਪੰਜਾਬ ਦੀ ਅਮਨ ਸ਼ਾਂਤੀ ਨੂੰ ਪੰਕ ਕਰਨ ਵਾਲਾ ਬਿਆਨ ਹੈਗਾ ਇਹ ਸਾਰੀਆਂ ਗੱਲਾਂ ਤਾਂ ਦਿੱਤੀ ਜਾਂਦੀਆਂ ਨੇ ਤਾਂ ਕਿ ਪੰਜਾਬ ਦਾ ਜਿਹੜਾ ਆਪਸੀ ਭਾਈਚਾਰਾ ਟੁੱਟੇ ਇਸ ਤਰ੍ਹਾਂ ਦੀ ਜਿਹੜੀ ਜਿਹੜੇ ਜਾਨ ਨੇ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੇ ਹੈਗੇ ਇਹ ਉਹਨਾਂ ਦੀ ਘਟੀਆ ਰਾਜਨੀਤਿਕ ਸੋਚ ਦਾ ਪ੍ਰਗਟਾਵਾ ਹੈ ਸਰ ਨੋਟਿਸ ਲਈ ਗਈ ਸਰ ਇਹਦੇ ਬਿਲਕੁਲ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ ਬਿਲਕੁਲ ਜੋ ਵੀ ਕਾਨੂੰਨ ਪਰਮਿਟ ਕਰਦਾਗਾ ਉਹਨੂੰ ਅਗਾਂਹ ਦਿੰਦਾਗਾ ਉਹਦੇ ਤਹਿਤ ਉਹਦੇ ਖਿਲਾਫ ਸਖਤ ਕਰਦੇ ਥੈਂਕ ਯੂ ਥੈਂਕ ਯੂ